ਸੰਗਤ ਜੀ ਦਰਸ਼ਨ ਕਰੋ ਚੁਪੈਰਾ ਸਾਹਿਬ ਜੀ ਦੇ ਗੁਰਦੁਆਰਾ ਸ਼ਹੀਦਾ ਸਾਹਿਬ ਬਾਬਾ ਦੀਪ ਸਿੰਘ ਦੇ ਦਰਬਾਰ ਅੱਜ ਲੱਖਾਂ ਜੀ ਸੰਗਤਾਂ ਨੇ ਹਾਜ਼ਰੀ ਭਰੀ ਹੈ ਤੇ ਤੁਸੀਂ ਆਪ ਦੇਖੋ ਐਨੀ ਪਵਿੱਤਰ ਧਰਤੀ ਹੈ ਕਿ ਜੇ ਤੁਸੀਂ ਇੱਕ ਵਾਰ ਦਰਬਾਰ 'ਚ ਆ ਗਏ ਨਾ ਤਾਂ ਤੁਹਾਡੇ ਸਿਰ ਤੇ ਜੜੀ ਮਰਜ਼ੀ ਬਲਾ ਹੋਵੇ ਜਿੰਨੀ ਆ ਮਰਜ਼ੀ ਮੁਸ਼ਕਲਾਂ ਲੈ ਕੇ ਆਏ ਹੋ ਉਹ ਕੋਈ ਬਿਮਾਰੀ ਹੈ ਕੋਈ ਪਰੇਸ਼ਾਨੀ ਹੈ ਕੰਮ ਰੁਕੇ ਪਏ ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ ਫਿਰ ਜੇ ਇੱਥੇ ਆ ਗਏ ਤੇ ਬਾਬਾ ਦੀਪ ਸਿੰਘ ਜੀ ਜੇ ਬਾਹ ਫੜ ਕੇ ਲੈ ਕੇ ਆਏ ਆ ਨਾ ਤੇ ਤੁਹਾਡੀ ਸਾਰੀ ਮੁਸ਼ਕਲਾਂ ਨੂੰ ਠੀਕ ਵੀ ਉਹਨਾਂ ਨੇ ਹੀ ਕਰਨਾ ਸਾਨੂੰ ਦਾ ਸਭ ਕੁਝ ਇੱਥੋਂ ਹੀ ਮਿਲਿਆ ਕੋਈ ਵੇਲਾ ਹੈਗੀ ਸਭ ਨੇ ਬਾਹ ਛੱਡਦੇ ਹੀ ਜਿਹੜੇ ਆਪਣੇ ਸੀ ਨਾ ਉਹਨਾਂ ਨੇ ਵੀ ਬੜੀਆਂ ਗੱਲਾਂ ਸੁਣਾਈਆਂ ਕਿ ਹੁਣ ਕੁਝ ਨਹੀਂ ਕਰ ਸਕਦੇ ਇਹ ਤਾਂ ਪਿੱਛੇ ਰਹਿਣਾ ਨਾ ਨੇ ਹਮੇਸ਼ਾ ਪਰ ਮੇਰੀ ਮਾਂ ਵੀ ਸਮਝਾਉਂਦੀ ਹੁੰਦੀ ਸੀ ਕਿ ਪੁੱਤਰਾ ਜੇ ਤੈਨੂੰ ਆਪਣੇ ਗੁਰੂ ਤੇ ਭਰੋਸਾ ਨਾ ਜੇ ਤੇਰੀ ਸੱਚੀ ਆਸਥਾ ਆਪਣੇ ਮਾਲਕ ਤੇ ਉਹਨੇ ਕੁਝ ਨਹੀਂ ਹੋਣ ਦੇਣਾ ਤੈਨੂੰ ਤੇ ਗੱਲਾਂ ਵੀ ਸਹੀ ਸੀ ਬਾਬਾ ਦੀਪ ਸਿੰਘ ਨੇ ਜਦੋਂ ਦੀ ਬਾਪ ਫੜੀ ਮੈਂ ਕੰਨ ਮ ਕਦੇ ਕਿਸੇ ਕੋ ਕੁਝ ਮੰਗਿਆ ਨਹੀਂ ਇੱਥੇ ਬਾਬਾ ਦੀਪ ਸਿੰਘ ਨੇ ਨੀ ਗਿਰਪਾ ਰੱਖੀ ਜਿਵੇਂ ਪ੍ਰਤੱਖ ਰੂਪ ਚ ਆ ਕੇ ਬਾਬਾ ਜੀ ਨੇ ਮੈਨੂੰ ਕਹਿਤਾ ਕਿ ਤੈਨੂੰ ਸੋਚਣ ਦੀ ਲੋੜ ਨਹੀਂ ਗਈ ਹੁਣ ਤੇਰੇ ਕੰਮ ਕਿੱਦਾ ਹੋਣੇ ਤੇਰੇ ਸਾਰੇ ਕੰਮ ਮੈਂ ਆਪ ਹੀ ਕਰਾਵਾਂਗਾ ਐਸਲੇ ਹੁਣ ਮੈਂ ਪ੍ਰਵਾਹ ਕਰਦਾ ਹੀ ਨਹੀਂ ਬਿਲਕੁਲ ਵੀ ਮੈਂ ਨਹੀਂ ਸੋਚਦਾ ਅੱਗੇ ਦਾ ਕਿ ਮੇਰਾ ਇਹ ਕੰਮ ਕਦੋਂ ਹੋਏਗਾ ਕਿੱਦਾ ਹੋਏਗਾ ਨਾ ਵਗਦੀ ਦੁਨੀਆ ਵੱਲ ਵੇਖਦਾ ਕਿ ਦੁਨੀਆ ਕਿੱਥੇ ਜਾ ਰਹੀ ਹੈ ਕਿੱਥੇ ਨਹੀਂ ਜਾ ਰਹੀ ਸਾਡਾ ਨਿਯਮ ਹੈ ਕਿ ਬਾਬਾ ਦੀਪ ਸਿੰਘ ਨੂੰ ਬਾਹ ਫੜਾਤੀ ਹੈ ਬਾਬਾ ਦੀਪ ਸਿੰਘ ਦੀ ਜ਼ਿੰਮੇਵਾਰੀ ਹੈ ਸਾਰੀ ਮਾਲਕ ਤੇ ਨਹੀਂ ਫਿਰ ਸ਼ੱਕ ਕਰਨਾ ਕੋਈ ਫਾਇਦਾ ਨਹੀਂ ਹੁੰਦਾ ਜੇ ਤੁਸੀਂ ਹਾਜ਼ਰੀ ਭਰ ਰਹੇ ਹੋ ਗੁਰੂ ਦੇ ਅੱਗੇ ਜਾ ਕੇ ਫਿਰ ਵੀ ਸ਼ਿਕਾਇਤਾਂ ਨਾ ਆਉਂਦੇ ਹੋ ਨਾ ਕਿ ਇਹ ਨਹੀਂ ਕੀਤਾ ਉਹਦਾ ਨਹੀਂ ਕੀਤਾ ਫਿਰ ਤੁਹਾਡੀ ਹਾਜ਼ਰੀ ਪਰਵਾਹ ਨਹੀਂਗੀ ਜਦੋਂ ਉਹਦੇ ਅੱਗੇ ਖੜੇ ਹੋ ਭਾਵੇਂ ਤੁਹਾਡੇ ਸਾਰੇ ਸਰੀਰ ਤੇ ਹੀ ਕੰਡੇ ਚੁੱਬੇ ਹੋਏ ਹਰ ਪਾਸਿਓ ਦੁੱਖਾਂ ਦਾ ਸਮੁੰਦਰ 'ਚ ਫਸੇ ਹੋਏ ਅੱਖਾਂ 'ਚ ਤੁਹਾਡੀ ਪਾਣੀ ਹੋਵੇ ਫੇਰ ਵੀ ਤੁਸੀਂ ਦੋਵੇਂ ਹੱਥ ਜੋੜ ਕੇ ਉਹਦਾ ਸ਼ੁਕਰ ਕਰਦੇ ਹੋ ਨਾ ਕਿ ਮਾਲਕਾ ਕੋਈ ਨਹੀਂ ਜਿੱਦਾਂ ਤੂੰ ਕਰੇਂਗਾ ਉਦਾਂ ਹੀ ਠੀਕ ਹੈ ਤਾਂ ਫੇਰ ਉਹ ਵੀ ਦੇਖਦਾ ਕਿ ਇਹ ਜਿੰਨੇ ਮਰਜ਼ੀ ਔਖੇ ਇਮਤਿਹਾਨ ਲਈ ਜੋ ਐ ਨਹੀਂ ਫੇਲ ਹੁੰਦਾ ਸੱਚੀ ਭਗਤੀ ਤੁਹਾਨੂੰ ਇੱਥੇ ਸਭ ਕੁਝ ਦਿਵਾ ਸਕਦੀ ਏ ਤੁਸੀਂ ਜੋ ਸੋਚੋਗੇ ਉਹ ਹੀ ਮਿਲ ਜੇਗਾ ਦਰਸ਼ਨ ਕਰਨੇ ਕੋ ਮਾਤਾ ਜੀ ਆਏ ਸੀ ਤੁਸੀਂ ਮੰਨੋਗੇ ਨਹੀਂ व्हीਲ ਚੇਅਰ ਤੇ ਆਏ ਹੋਏ ਸੀ ਉਹਨਾਂ ਦੇ ਬੋਲ ਬੜੇ ਪਿਆਰੇ ਸੀ ਕੰਦੇ ਪੋਤਰਾ ਤੇ ਅਨੰਦੀ ਆਨੰਦ ਹੈ ਅਰ ਤੋਂ ਵੱਡਾ ਸਵਰਗ ਮੈਂ ਨਹੀਂ ਦੇਖਿਆ ਕਦੇ ਵੀ ਕੰਦੇ ਕੁਛ ਸੋਚਣ ਦੀ ਲੋੜ ਨਹੀਂ ਪੈਂਦੀ ਕੋਈ ਵੀ ਕੰਮ ਜਿੰਨਾ ਮਰਜੀ ਵੱਡਾ ਹੋਵੇ ਇੱਕ ਵਾਰੀ ਬਾਬਾ ਦੀਪ ਸਿੰਘ ਦੀ ਨਜ਼ਰ ਹੋ ਗਈ ਬਾਬਾ ਦੀਪ ਸਿੰਘ ਦੀ ਕਿਰਪਾ ਹੋ ਗਈ ਨਾ ਤਾਂ ਉਹ ਕੰਮ ਕਦੋਂ ਹੋਏ ਨਾ ਪਤਾ ਹੀ ਨਹੀਂ ਲੱਗਣਾ ਵਿਸ਼ਵਾਸ ਦੇ ਆ ਗੱਲਾਂ ਜੇ ਜਿਨ੍ਹਾਂ ਨੇ ਸੱਚਾ ਵਿਸ਼ਵਾਸ ਕੀਤਾ ਗੁਰੂ ਉਹਨਾਂ ਲਈ ਹਰ ਵਕਤ ਆਪ ਸਹਾਈ ਹੁੰਦਾ ਆਪ ਖੜਾ ਹੁੰਦਾ ਉਹਨਾਂ ਲਈ ਉਹ ਮਾਦਾ ਜੀ ਕੰਦੇ ਕੀ ਮੇਰੀ ਪੋਤਰੀ ਨੂੰ ਦਿਮਾਗੀ ਤੌਰ ਤੇ ਪ੍ਰੋਬਲਮ ਸੀਗੀ ਡਾਕਟਰਾਂ ਨੇ ਕਹਿਤਾ ਸੀਗੀ ਸੈੱਲ ਇੰਨੇ ਡੈਮੇਜ ਹੋ ਚੁੱਕੇ ਕਿ ਇਹ ਕਦੀ ਨਾਰਮਲ ਬੱਚੇ ਵਾਂਗ ਨਹੀਂ ਪੜ ਸਕਦੀ ਨਾਰਮਲ ਬੱਚੇ ਵਾਂਗ ਖੇਡ ਨਹੀਂ ਸਕਦੀ ਬਾਹਰ ਨਹੀਂ ਜਾ ਸਕਦੀ ਚੱਲ ਫਿਰ ਨਹੀਂ ਸਕਦੀ ਪਰ ਕੰਦੇ ਮੈਨੂੰ ਬਾਬਾ ਦੀਪ ਸਿੰਘ ਦੇ ਦਰ ਤੇ ਭਰੋਸਾ ਸੀ ਦੋ ਟਾਈਮ ਆਈਦਾ ਸੀਦਾ ਸਾਹਿਬ ਤੇ ਕੰਦੇ ਆ 3 ਸਾਲ ਹੋ ਚੁੱਕੇ ਆ ਹੁਣ ਬੱਚੀ ਮੇਰੀ ਸਹੀ ਵੀ ਹੈ ਖੇਡਦੀ ਹੈ ਸਕੂਲ ਜਾਂਦੀ ਹੈ ਦੂਸਰੇ ਬੱਚਿਆਂ ਦੇ ਨਾਲ ਹੀ ਹਰ ਜਗ੍ਹਾ ਖੁਸ਼ ਰਹਿੰਦੀ ਹੈ ਕੰਦੇ ਮਾਰਾ ਇਹਨੇ ਕਦੇ ਹੋਰ ਕੁਝ ਗਲਤ ਨਹੀਂ ਹੋਣ ਦਿੱਤਾ ਅੱਖਾਂ ਭਰ ਗਈਆਂ ਜਦੋਂ ਉਹਨਾਂ ਨੇ ਕਿਹਾ ਕਿ ਮੇਰੀ ਪੋਤਰੀ ਨੂੰ ਤਾਂ ਰੱਖ ਲਿਆ ਮੇਰੇ ਬਾਬਾ ਜੀ ਨੇ ਬਾਬਾ ਜੀ ਹੂਨ ਨੀ ਇਹਨੂੰ ਕੁਝ ਹੋਣ ਦਿੰਦੇ ਜਿੱਥੇ ਮਰਜ਼ੀ ਜਾਵੇ ਸੁખી ਰਹੇਗੀ ਕੰਦੇ ਹੁਣ ਆਪਾਂ ਟੈਨਸ਼ਨ ਲੈਂਦੇ ਵੀ ਨਹੀਂ ਜ਼ਿਆਦਾ ਕਿਉਂਕਿ ਸਾਨੂੰ ਪਤਾ ਬਾਬਾ ਦੀਪ ਸਿੰਘ ਨੇ ਆਪਣੀ ਕਿਰਪਾ ਵਾਲਾ ਹੱਥ ਇਹਦੇ ਤੇ ਰੱਖਿਆ ਆ ਜਦੋਂ ਘਰੋਂ ਨਿਕਲਦੀ ਆ ਨਾ ਸਵੇਰੇ ਸਕੂਲ ਲਈ ਤਾਂ ਆਪ ਐ ਹੋਏ ਸੋਚਦੇ ਕਿ ਬਾਬਾ ਦੀਪ ਸਿੰਘ ਦੀ ਬਾਹ ਫੜ ਕੇ ਲੈ ਕੇ ਚੱਲੇ ਆ ਉਹ ਆਪਣੇ ਆਪ ਹੀ ਰੱਖਣਗੇ ਆਪਣੇ ਆਪ ਹੀ ਬਚਾਣਗੇ ਜੇ ਕੋਈ ਮੁਸ਼ਕਲ ਵੀ ਆਏਗੀ ਤੇ ਭਰੋਸੇ ਦੀ ਜਿੱਤ ਹਮੇਸ਼ਾ ਹੁੰਦੀ ਹੈ ਗੁਰੂ ਤੁਹਾਡਾ ਭਰੋਸਾ ਕਦੇ ਨਹੀਂ ਤੋੜਦਾ ਤੁਹਾਡੇ ਦਿਲ ਦੀਆਂ ਤਾਰਾਂ ਜਿੱਥੇ ਗੁਰੂ ਦੇ ਨਾਲ ਜੁੜ ਗਈਆਂ ਨਾ ਤਾਂ ਫਿਰ ਤੁਹਾਡਾ ਇੱਥੇ ਕੋਈ ਕੁਝ ਨਹੀਂ ਵਿਗਾੜ ਸਕਦਾ ਸੱਚਾ ਵਿਸ਼ਵਾਸ ਰੱਖ ਕੇ ਬਾਬਾ ਆਦੀਪ ਸਿੰਘ ਦੇ ਦਰਬਾਰ ਇੱਕ ਵਾਰੀ ਹਾਜ਼ਰੀ ਭਰ ਲੋ ਫਿਰ ਤੁਹਾਡੇ ਮਨ ਦੇ ਅੰਦਰ ਡਾਰੀ ਖਤਮ ਹੋ ਜਾਣਾ ਕਿਉਂਕਿ ਜਦੋਂ ਤੁਸੀਂ ਆਣਾ ਉਹਦੇ ਤੁਹਾਡੇ ਅੰਦਰ ਬਹੁਤ ਸਵਾਲ ਹੋਣੇ ਬੜੀਆਂ ਟੈਨਸ਼ਨਾਂ ਹੋਣੀਆਂ ਕਿ ਆ ਕਿੱਦਾਂ ਹੋਏਗਾ ਉਹ ਕਿੱਦਾਂ ਹੋਏਗਾ ਪਰ ਜਦੋਂ ਤੁਸੀਂ ਦਰਬਾਰ ਦੇ ਅੰਦਰ ਆ ਗਏ ਜਦੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਬੈਠ ਗਏ ਤਾਂ ਵੇਰ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਹੁਣ ਮੈਂ ਸਹੀ ਜਗ੍ਹਾ ਆ ਗਿਆ। ਫਿਰ ਤੁਹਾਡੇ ਮਨ 'ਚ ਆਪਣੇ ਆਪ ਹੀ ਠੰਡਕ ਪਹੁੰਚ ਜਣੀ ਹੈ। ਬੜਾ ਜਿਆਦਾ ਸਕੂਨ ਮਿਲਦਾ ਹੈ। ਕਹਿੰਦੇ ਜਿਹੜੇ ਅੰਦਰੋਂ ਪਰੇਸ਼ਾਨ ਹੁੰਦੇ ਨਾ ਜਿਨ੍ਹਾਂ ਦੀ ਰੂਹ ਨੂੰ ਚੈਨ ਨਹੀਂ ਆਉਂਦੀ ਕਿਤੇ ਵੀ। ਰਾਤੀ ਸੌਂ ਨਹੀਂ ਪਾਉਂਦੇ, ਡਿਪਰੈਸ਼ਨ ਦੀ ਸ਼ਿਕਾਇਤ ਕਹਿੰਦੇ ਕਿ ਰਾਤੀ ਸਾਨੂੰ ਗਣਦੇ ਗਣਦੇ ਖਿਆਲ ਆਉਂਦੇ, ਡਰ ਲੱਗਦਾ। ਉਹਨਾਂ ਦਾ ਵੀ ਡਰ ਜੜੋਂ ਹੀ ਖਤਮ ਹੋ ਜਾਂਦਾ ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ। ਬਾਬਾ ਦੀਪ ਸਿੰਘ ਜੀ ਜੇ ਤੁਹਾਡੇ ਲਈ ਬੈਠੇ ਆ ਨਾ ਤੇ ਤੁਹਾਨੂੰ ਕੋਈ ਚਾਹ ਕੇ ਵੀ ਹਰਾ ਨਹੀਂ ਸਕਦਾ ਤੋੜ ਨਹੀਂ ਸਕਦਾ ਕੋਈ ਡਰ ਦੀ ਨਹੀਂ ਹਿੰਮਤ ਨਹੀਂ ਕੀ ਕਿ ਤੁਹਾਡੇ ਅੱਗੇ ਵੀ ਆਜੇ ਜ਼ਿੰਦਗੀ ਦੀ ਸਾਰੀ ਟੈਨਸ਼ਨਾਂ ਦਾ ਬੋਝ ਆਪਣੇ ਆਪ ਹੀ ਖਤਮ ਹੋ ਜਾਣਾ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤੁਹਾਡੇ ਸਾਰੇ ਕਾਰੇ ਸਵਾਰਦੇ ਨੇ ਦੇਖਣਾ ਕਦੇ ਪਰਵਾਹ ਨਹੀਂ ਕਰਨੀ ਜ਼ਿੰਦਗੀ ਦੀ ਜ਼ਿੰਦਗੀ 'ਚ ਦੁੱਖ ਆ ਗਿਆ ਔਖੀ ਘੜੀ ਆ ਗਈ ਹੈ ਦੋਵੇਂ ਹੱਥ ਜੋੜ ਕੇ ਉਸ ਮਾਲਕ ਦੇ ਅੱਗੇ ਜਾ ਕੇ ਬਹਿ ਜਾਣਾ ਕਿ ਮਾਲਕਾ ਤੂੰ ਹੀ ਕਰਨਾ ਜਿੱਦਾਂ ਕਰਨਾ ਮੈਂ ਦਾ ਸਭ ਕੁਝ ਤੇਰੇ ਹੱਥ ਚ ਰੱਖਦਾ ਮੈਂ ਜਿਹੜੀ ਦੋ ਰੋਟੀਆਂ ਵੀ ਖਾਣੀ ਆ ਤੇਰੇ ਹੱਥੋਂ ਹੀ ਲੈ ਕੇ ਖਾਣੀ ਆ ਜਿੱਦਾਂ ਬੱਚਾ ਛੋਟੇ ਹੁੰਦੇ ਜਿੱਦ ਕਰਦਾ ਨਾ ਕਿ ਮੈਂ ਤੁਹਾਡੇ ਹੱਥੋਂ ਹੀ ਖਾਣਾ ਓਦਾਂ ਹੀ ਆਪਣੇ ਗੁਰੂ ਦੇ ਅੱਗੇ ਜਾ ਕੇ ਕਹਿ ਦੋ ਕਿ ਮਾਲਕਾ ਮੈਂ ਤੇਰੇ ਹੱਥੋਂ ਹੀ ਰੋਟੀਆਂ ਲੈਣੀਆਂ ਤੂੰ ਹੀ ਮੈਨੂੰ ਖਵਾ ਜਦੋਂ ਇੰਨਾ ਪਿਆਰ ਕਰੋਗੇ ਆਪਣੇ ਭਗਵਾਨ ਦੇ ਨਾਲ ਤਾਂ ਤੁਹਾਨੂੰ ਕੀ ਲੱਗਦਾ ਤੁਹਾਡਾ ਭਗਵਾਨ ਤੁਹਾਡੇ ਲਈ ਕੁਝ ਨਹੀਂ ਕਰੇਗਾ ਇੱਕ ਕਦਮ ਅੱਗੇ ਵਧਾਓਗੇ ਨਾ ਤਾਂ ਕਰੋੜਾ ਕਦਮ ਤੁਹਾਡੇ ਲਈ ਅੱਗੇ ਵਧਾ ਦੇਗਾ ਪਰ ਆਪਾਂ ਡਰਦੇ ਆਂ ਇਹ ਦਰਵਾਜਾ ਬੰਦ ਹੋ ਗਿਆ ਉਹ ਹੋ ਗਿਆ ਮੇਰਾ ਇਹ ਕੰਮ ਨਹੀਂ ਬਣਿਆ ਹੋ ਨਹੀਂ ਬਣਿਆ ਉਹ ਵਿਸ਼ਵਾਸ ਰੱਖ ਕੇ ਤਾਂ ਦੇਖੋ ਇੱਕ ਛੱਡੋ 100 ਦਰਵਾਜੇ ਵੀ ਬੰਦ ਹੋ ਗਏ ਹੁਣ ਤੁਹਾਡੇ ਲਈ ਸਾਰਿਆਂ ਨੇ ਬਾਹਰ ਛੱਡਤੀ ਹੋਵੇ ਤੁਸੀਂ ਇਕੱਲੇ ਹੀ ਬੈ ਚੁੱਕੇ ਹੋ ਜੇ ਉਸ ਮਾਲਕ ਦੀ ਮੌਜ ਹੋ ਗਈ ਨਾ ਲੱਖਾਂ ਕਰੋੜਾ ਦਰਵਾਜੇ ਤੁਹਾਡੇ ਲਈ ਖੋਲ ਦੇਗਾ ਐਸੇ ਜਿਹੜੇ ਫਿਰ ਇੱਥੇ ਕੋਈ ਵੀ ਸ਼ਕਤੀਬੰਦ ਨਹੀਂ ਕਰ ਪਾਏਗੀ ਜਦੋਂ ਦੀ ਕਿਰਪਾ ਹੋ ਗਈ ਨਾ ਸਾਰੀ ਦੁਨੀਆ ਹੈਰਾਨ ਹੋ ਜਾਏਗੀ ਵੇਖ ਕੇ ਕਿ ਇਹਦੇ ਨੇ ਕੰਮ ਕਿੱਥੋਂ ਬਣ ਗਿਆ ਤਾਂ ਬਹੁਤ ਅੱਗੇ ਨਿਕਲ ਗਿਆ ਜਦੋਂ ਉਹਨੇ ਚਾਇਆ ਤਾਂ ਫਿਰ ਔਕਾਤ ਤੋਂ ਵੱਧ ਹੀ ਮਿਲੇਗਾ ਜਿਹੜਾ ਆਪ ਤੁਸੀਂ ਸੋਚ ਕੇ ਬੈਠੋਗੇ ਕਿ ਹੁਣ ਮੈਨੂੰ ਨਹੀਂ ਮਿਲਣਾ ਮੁਕੱਦਰਾ 'ਚ ਲਿਖਿਆ ਨਹੀਂ ਐ ਮੇਰੇ ਪਰ ਗੁਰੂ ਨੇ ਕਹਿਣਾ ਕੋਈ ਗੱਲ ਨਹੀਂ ਤੇਰੇ ਮੁਕੱਦਰ ਮੇਰੇ ਹੱਥਾਂ 'ਚ ਹੀ ਐ ਬੜਾ ਕੁਝ ਮਿਲਦਾ ਏ ਬਹੁਤ ਕੁਝ ਮਿਲਦਾ ਗੁਰੂ ਨਹੀਂ ਆਪਣੇ ਬੱਚਿਆਂ ਨੂੰ ਕਦੇ ਛੱਡਦਾ ਬਾਬਾ ਜੀ ਮਾਵਾ ਵਾਂਗ ਹੀ ਰੱਖਦੇ ਆ ਬੜਾ ਲਾਡ ਕਰਦੇ ਆਪਣੇ ਬੱਚਿਆਂ ਨਾਲ ਖੁਸ਼ੀਆਂ ਹੀ ਖੁਸ਼ੀਆਂ ਦੇ ਦਿੰਦੇ ਬਾਬਾ ਜੀ ਨਾ ਬਾਬਾ ਦੀਪ ਸਿੰਘ ਦਾ ਬੰਦਾ ਨਾਮ ਹੀ ਲਈ ਜਾਵੇ ਬਸ ਜੇ ਘਾਰ ਵੀ ਬੈਠੇ ਹੋ ਕਿਤੇ ਬਾਹਰ ਉਹ ਦੁਕਾਨ ਤੇ ਆਪਣੇ ਕੰਮ 'ਚ ਵੀ ਫਸੇ ਹੋ ਅੱਖਾਂ ਬੰਦ ਕਰਕੇ ਬਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਮੰਦੀਆਂ ਸਾਰੀਆਂ ਮੈਲਾਂ ਹੀ ਖਤਮ ਹੋਈ ਜਾਣੀ ਆਪਣੇ ਆਪ ਹੀ ਤੁਹਾਡੇ ਅੰਦਰ ਰੱਬ ਦੀ ਅਸੀਂ ਜੋਤ ਜਗ ਜਣੀ ਨਾ ਇੰਨੀ ਪ੍ਰਬਲ ਜੋਤ ਜਗ ਜੇਗੀ ਕਿ ਤੁਹਾਡੇ ਨਾਲ ਫਿਰ ਕੁਝ ਮਾੜਾ ਨਹੀਂ ਹੋ ਸਕਦਾ ਕੋਈ ਮਾੜੀਆਂ ਸ਼ਕਤੀਆਂ ਕੋਈ ਦੁਨੀਆਵੀ ਚੰਦ ਹੀ ਨਾ ਤੁਹਾਨੂੰ ਮਾਰਨਾ ਮੌਤ ਤੁਹਾਡੇ ਸਿਰ ਤੇ ਆ ਕੇ ਬੈਠੀ ਹੋਵੇ ਕਾਲ ਇੰਤਜ਼ਾਰ ਕਰਦਾ ਹੋਵੇ ਕਿ ਹੁਣ ਮੈਨੂੰ ਲੈ ਗਏ ਜਾਣਾ ਕਰਦੇ ਬਾਬਾ ਦੀਪ ਸਿੰਘ ਜੀ ਰਾਖੀ ਲਈ ਬੈਠਿਆ ਨਾ ਤੇ ਇੱਥੇ ਸਾਰਿਆਂ ਨੂੰ ਪਿੱਛੇ ਹੋਣਾ ਪੈਣਾ ਕਿ ਆਪ ਪੈਦਾ ਕੁਛ ਨਹੀਂ ਵਿਗਾੜ ਸਕਦੇ ਇਹਦੇ ਨਾਲ ਤਾਂ ਬਾਬਾ ਦੀਪ ਸਿੰਘ ਜੀ ਬੈਠੇ ਆਂ ਭਰੋਸਾ ਰੱਖਿਆ ਕਰੋ ਸੱਚਾ ਕੁਛ ਨਹੀਂ ਮਾੜਾ ਹੁੰਦਾ ਨਾ ਉਹਨਾਂ ਨੇ ਤੁਹਾਡਾ ਪਿਆਰ ਕਰਦੇ ਉਹ ਬਾਬਾ ਦੀਪ ਸਿੰਘ ਨਾਲ ਸੱਚੇ ਮਨ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਬਾ ਦੀਪ ਸਿੰਘ ਜੀ ਸਾਰਿਆਂ ਦੇ ਘਰ ਸੋਖੀ ਸੁਖ ਲੈ ਗਿਆਣ ਐਨੀਆਂ ਖੁਸ਼ੀਆਂ ਤੁਹਾਡੀ ਕਿਸਮਤ 'ਚ ਲਿਖ ਦਨ ਬਾਬਾ ਜੀ ਕਿ ਫੇਰ ਤੁਹਾਨੂੰ ਕਦੇ ਵੀ ਦੁਖੀ ਨਾ ਹੋਣਾ ਪਵੇ ਇੱਥੇ ਕੋਈ ਵੀ ਪਰਿਵਾਰ 'ਚ ਪਰੇਸ਼ਾਨੀ ਨਾ ਰਹੇ ਕਿਸੇ ਦੇ ਘਰ ਵੀ ਕਿਸੇ ਤਰ੍ਹਾਂ ਦਾ ਦੁੱਖ ਨਾ ਆਵੇ ਬਿਮਾਰੀ ਨਾ ਆਵੇ ਸਾਰਿਆਂ ਦੇ ਜੀ ਹੱਸਦੇ ਵਜਦੇ ਰਹਿਣ ਸੁਖੀ ਰਹਿਣ ਤੰਦਰੁਸਤ ਰਹਿਣ ਮੇਰੇ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਦੇ ਘਰ ਇੱਜ਼ਤ ਦੀ ਰੋਟੀ ਚਲਾਉਂਦੇ ਰਹਿਣ ਤਨ ਤਨ ਬਾਬਾ ਦੀਪ ਸਿੰਘ ਜੀ